ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਤੁਹਾਨੂੰ ਸਿੰਪਲ ਸੂਟ ਦੀ ਕਟਿੰਗ ਦੱਸਾਂਗੇ ਵੀ ਕਿੱਦਾਂ ਹੁੰਦੀ ਹੈਗੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ 19 ਇਹਨਾਂ ਦੀ ਬ੍ਰੈਸਟ ਆ ਗਈ। ਆਪਾਂ ਤੁਹਾਨੂੰ 19 ਬ੍ਰੈਸਟ ਦੀਆਂ ਸਾਰੀਆਂ ਕਾਟਾਂ ਦੱਸਾਂਗੇ ਵੀ ਕਿੱਦਾਂ ਪੈਂਦੀਆਂ ਨੇ, ਕਿੱਦਾਂ ਆਪਾਂ ਲੰਬਾਈ ਲਾਉਣੀ ਆ ਕਮੀਜ਼ ਦੀ, ਕਿੱਦਾਂ ਚੌੜਾਈ ਲਾਉਣੀ ਹੈਗੀ। ਦੇਖੋ ਜੀ, ਇਹਨਾਂ ਦਾ ਘੇਰਾ ਹੈਗਾ ਗਾ 19 ਇੰਚ ਤੇ ਇਹਨਾਂ ਦੇ ਕਮੀਜ਼ ਦੀ ਲੰਬਾਈ ਹੈਗੀ ਆ 40 ਇੰਚ ਤਿਆਰ ਆ ਜੀ। ਆਪਾਂ 4 ਇੰਚ ਐਕਸਟਰਾ ਕਟਿੰਗ ਕਰਾਂਗੇ। ਦੇਖੋ ਜੀ, 40 ਇੰਚ ਤਿਆਰ, 4 ਇੰਚ ਕਰਾਂਗੇ ਆਪਾਂ ਐਕਸਟਰਾ ਕਟਿੰਗ। ਜੇ ਤੁਹਾਡੇ ਕੋਲੇ ਕੱਪੜਾ ਘੱਟ ਆ ਤਾਂ ਆਪਾਂ 3 ਇੰਚ ਵੀ ਐਕਸਟਰਾ ਕਟਿੰਗ ਕਰ ਸਕਦੇ ਆਂਗੇ, ਠੀਕ ਹੈ ਜੀ। 44 ਇੰਚ ਤੇ ਆਪਾਂ ਮਾਰਕ ਕੀਤਾ ਗਾ ਤੇ ਜਿਹੜਾ ਘੇਰਾ ਗਾ, ਘੇਰਾ ਹੈਗਾ ਦੇਖੋ ਜੀ ਇਹਨਾਂ ਦਾ 19 ਇੰਚ ਤਿਆਰ, ਠੀਕ ਆ ਜੀ। ਘੇਰਾ 19 ਇੰਚ ਤਿਆਰ ਆ। ਜਿਹੜੀ ਇਹਨਾਂ ਦੀ ਹਿੱਪ ਆ ਗਈ, ਉਹ ਹੈਗੀ ਆ ਜੀ 20 ਇੰਚ। ਆਪਾਂ ਹਿੱਪ ਮੁਤਾਬਕ ਵੀ ਘੇਰਾ ਰੱਖ ਸਕਦੇ ਆਂਗੇ, ਮਤਲਬ ਕਿ ਜਿਹੜਾ ਵਾਧ ਰੱਖਣੀ ਆ, ਹਿੱਪ ਮੁਤਾਬਕ 3 ਇੰਚ ਐਕਸਟਰਾ ਰਹਿ ਜੂ। ਵੈਸੇ ਆਪਾਂ ਜੀ 4 ਇੰਚ ਐਕਸਟਰਾ ਰੱਖਾਂਗੇ। ਦੇਖੋ, 19 ਇੰਚ ਇਹਨਾਂ ਦਾ ਘੇਰਾ ਤਿਆਰ ਆ, ਆਪਾਂ 23 ਇੰਚ ਤੇ ਕਟਿੰਗ ਕਰਾਂਗੇ, 4 ਇੰਚ ਐਕਸਟਰਾ ਕਟਿੰਗ ਕਰਾਂਗੇ। 4 ਇੰਚ ਐਕਸਟਰਾ ਕਟਿੰਗ ਕਰਕੇ ਦੇਖੋ ਜੀ, ਆਪਣਾ ਕਾਟਨ ਦੇ ਸੂਟਾਂ ਦੇ ਚਾਕ ਜ਼ਿਆਦਾ ਮੁੜਦੇ ਨਹੀਂ ਹੈਗੇ ਤੇ ਚਾਕ ਨਹੀਂ ਮੁੜਦੇ। ਦੂਸਰੀ, ਜੇ ਆਪਾਂ ਪਾਈਪਿੰਗ ਵਗੈਰਾ ਕੱਢਣੀ ਹੁੰਦੀ ਆ ਤਾਂ ਉਹ ਬਹੁਤ ਹੀ ਸੌਖੀ ਨਿਕਲ ਜਾਂਦੀ ਆ ਜੇ ਆਪਾਂ 4 ਇੰਚ ਐਕਸਟਰਾ, ਦੋਵੇਂ ਪਾਸੇ 2-2 ਇੰਚ ਰਹਿ ਜਾਂਦਾ ਜੀ। ਹੁਣ ਆਪਾਂ ਇੱਕ ਨਿਸ਼ਾਨ ਲਾ ਲੈਣਾ 23 ਇੰਚ ਦਾ ਸੈਂਟਰ 'ਚ। ਆ ਦੇਖੋ ਜੀ, ਇੱਕ ਸੈਂਟਰ 'ਚ ਲਾਵਾਂਗੇ। ਹੁਣ ਆਪਾਂ ਇਹ ਸਾਰੇ ਨਿਸ਼ਾਨਾਂ ਨੂੰ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਮਿਲਾ ਲੈਣਾ। ਇਹ ਕੱਪੜੇ ਦੀ ਕਰ ਲੈਣੀ ਹੈ ਜੀ ਆਪਾਂ ਕਟਿੰਗ। ਬਾਕੀ ਕੱਪੜੇ ਦੇ ਨਾਲੋਂ ਆਪਾਂ ਇਹ ਵਾਲੇ ਕੱਪੜੇ ਨੂੰ ਅਲੱਗ ਕਰ ਲੈਣਾ। ਦੇਖੋ ਜੀ, ਆਪਾਂ ਬਾਕੀ ਕੱਪੜਾ ਅਲੱਗ ਕਰਤਾ, ਉਹਦੇ ਵਿੱਚੋਂ ਆਪਾਂ ਬਾਹਾਂ ਤਿਆਰ ਕਰਾਂਗੇ। ਜੇ ਆਪਣਾ ਆਲ ਓਵਰ ਸੂਟ ਹੋਵੇ, ਫਿਰ ਆਪਾਂ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਉਹਦੇ ਆਪਾਂ ਸਲਵਾਰ ਦੇ ਪੱਲੇ ਪਾ ਲੈਂਦੇ ਆ। ਜੇ ਆਪਣਾ ਮੈਚਿੰਗ ਸੂਟ, ਇਹਦੇ ਜਿਹੜਾ ਸਾਈਡ ਤੋਂ ਕੱਪੜਾ ਲਿਆ, ਆਪਾਂ ਉਹਦੇ ਜੀ ਬਾਹਾਂ ਤਿਆਰ ਕਰਾਂਗੇ। ਇਹਦੇ ਸਾਈਡ ਤੋਂ ਵੀ ਵਧੀਆ ਲਿਆ ਕੱਪੜਾ ਜੀ, ਉੱਪਰੋਂ ਵੀ ਕਾਫੀ ਲਹਿ ਗਿਆ ਕੱਪੜਾ। ਜੇ ਉੱਪਰੋਂ ਬਣਦੀਆਂ ਹੋਈਆਂ ਤਾਂ ਉੱਪਰੋਂ ਬਣਾਵਾਂਗੇ। ਦੋਵੇਂ ਤਰੀਕਿਆਂ 'ਚ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਕੱਪੜੇ ਨੂੰ ਆਪਾਂ ਇੱਦਾਂ, ਕੋਈ ਵੀ ਕੱਪੜੇ 'ਚ ਆਪਣੇ 'ਚ ਵਾਧ ਘਾਟ ਨਹੀਂ ਹੋਣੀ ਚਾਹੀਦੀ।
ਲਓ ਜੀ, ਦੇਖੋ ਜੀ, ਆਪਣੇ ਕੱਪੜੇ ਦੀਆਂ ਚਾਰ ਤਹਿਆਂ ਹੋ ਗਈਆਂ। ਆਪਾਂ ਕੱਪੜੇ ਨੂੰ ਇੱਦਾਂ ਡਬਲ ਫੋਲਡ ਕਰ ਲਿਆ। ਆਹ ਵਾਲਾ ਪਾਸਾ ਆਪਣੇ ਕੰਨੀ ਆ ਜਿਹੜਾ ਜੁਆਇੰਟ ਆਗਾ, ਜਿਹੜਾ ਖੁੱਲ੍ਹਾ ਪਾਸਾ, ਓਪਨ ਹਿੱਸਾ, ਉਹ ਇੱਧਰਲੇ ਪਾਸੇ ਆ। ਸਭ ਤੋਂ ਪਹਿਲਾਂ ਜੀ ਆਪਾਂ ਤੀਰਾ ਰੱਖਣਾਗਾ। ਤੀਰਾ ਰੱਖਾਂਗੇ ਦੇਖੋ ਜੀ ਆਪਣੇ 6.5 ਇੰਚ। ਦੇਖੋ, ਜੇ ਤੁਸੀਂ ਨਾ ਬੋਟ ਨੈਕ ਰੈਡੀ ਕਰਨਾਗਾ ਜਾਂ ਫਿਰ ਕਾਲਰ ਲਾਉਣਾ, ਠੀਕ ਆ, ਕਾਲਰ ਲਾਉਣ 'ਚ ਕੀ ਹੁੰਦਾ, ਜਿੰਨਾ ਤੁਹਾਡਾ ਤੀਰਾ ਹੈਗਾ ਉਹਦੇ ਵਿੱਚ ਅੱਧਾ ਇੰਚ ਜ਼ਿਆਦਾ ਰੱਖ ਲਓ ਤਾਂ ਕੰਫਰਟੇਬਲ ਰਹਿੰਦਾ ਹੈਗਾ। ਜੇ ਬੋਟ ਨੈਕ ਆ, ਜਿੰਨਾ ਤੁਹਾਡਾ ਨੈਕ ਹੈਗਾ, ਜਿੱਦਾਂ 15 ਇੰਚ ਆ ਮੇਰਾ ਤੀਰਾ, 15 ਦਾ ਅੱਧ ਹੋ ਗਿਆ ਦੇਖੋ ਜੀ 7.5 ਇੰਚ, ਤਾਂ ਤੁਸੀਂ ਜਿੰਨਾ ਤੁਹਾਡਾ ਤੀਰਾ ਹੈਗਾ ਤੁਸੀਂ ਓਨਾ ਹੀ ਰੱਖਣਾ। ਜੇ ਤੁਹਾਡਾ ਤੀਰਾ ਘੱਟ ਹੋਊਗਾ ਤਾਂ ਕੀ ਹੋਊਗਾ? ਤੀਰਾ ਘੱਟ ਹੋਊਗਾ ਤਾਂ ਜੀ ਤੁਹਾਡੇ ਮੋਢੇ ਨੂੰ ਖਿੱਚ ਪਊਗੀ, ਤੁਹਾਨੂੰ ਇਹ ਉੱਪਰਲੀ ਜਗ੍ਹਾ ਤੋਂ ਟਾਈਟ ਟਾਈਟ ਫੀਲ ਹੋਊ। ਕੱਲ੍ਹ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਇਹਦਾ ਕੋਈ ਹੱਲ ਦੱਸੋ ਵੀ ਮੈਨੂੰ ਕੰਫਰਟੇਬਲ ਨਹੀਂ ਫੀਲ ਹੁੰਦਾ। ਦੇਖੋ ਸਿਸਟਰ, ਇਹਦਾ ਇੱਕ ਹੀ ਹੱਲ ਆ, ਕਿਉਂਕਿ ਤੀਰਾ ਤਾਂ ਆਪਾਂ ਵੱਡਾ ਕਰ ਨਹੀਂ ਸਕਦੇ। ਤੁਸੀਂ ਕੀ ਕਰੋ, ਤੁਹਾਡਾ ਨੈਕ ਰੈਡੀ ਹੋਇਆ ਹੋਇਆ, ਨੀਚੇ ਨੂੰ ਬੋਟ ਨੈਕ 4, 4.5 ਇੰਚ ਹੁੰਦਾ, ਤੁਸੀਂ ਬਾਹਾਂ ਲਾਹ ਕੇ ਆਹ ਵਾਲੀ ਤੀਰੇ ਵਾਲੀ ਸਿਲਾਈ ਉਧੇੜ ਕੇ ਗਲੇ ਨੂੰ 1-1 ਇੰਚ ਵੱਡਾ ਕਰ ਲਓ। ਉਧੇੜ ਕੇ ਉਹਦੇ ਵਿੱਚ ਬੋਟ ਨੈਕ ਹੀ ਬਣੂਗਾ ਦੁਬਾਰਾ, ਬੋਟ ਨੈਕ ਹੀ ਉਸੇ ਸ਼ੇਪ 'ਚ ਹੀ ਨੈਕ ਰੈਡੀ ਕਰਨਾ ਪਊ ਤੁਹਾਨੂੰ। ਪਰ ਤੁਸੀਂ ਕਰਨਾ ਕੀ ਹੈਗਾ, ਜਿਵੇਂ ਪੇਪਰ ਪੇਸਟਿੰਗ ਦਾ ਨੈਕ, ਜਿਵੇਂ ਉਹ ਜੇ 4.5 ਆ ਤਾਂ ਤੁਸੀਂ 5 ਕਰ ਲਓ, 1 ਜਾਂ ਅੱਧਾ ਇੰਚ ਵਧਾ ਲਓ, ਬੈਕ ਵਾਲਾ ਵੀ ਤੇ ਫਰੰਟ ਵਾਲਾ ਵੀ। ਪੇਪਰ ਪੇਸਟਿੰਗ ਦੀ ਕਟਿੰਗ ਕਰਕੇ ਨੈਕ ਦੋਵੇਂ ਦੁਬਾਰਾ ਰੈਡੀ ਕਰ ਲਓ। ਠੀਕ ਆ ਜੀ। ਹੁਣ ਆਪਾਂ ਦੇਖੋ ਇਹਦਾ ਜਿਹੜਾ ਤੀਰਾ ਹੈਗਾ ਉਹ ਰੱਖਿਆ ਆਪਾਂ 6.5 ਇੰਚ। ਨੀਚੇ ਨੂੰ ਜਿਹੜਾ ਮੋਢਾ ਹੈਗਾ ਇਹ ਰੱਖਣਾ ਜੀ 7.5 ਇੰਚ। ਇੱਥੋਂ ਆਪਾਂ 6.5 ਰੱਖਿਆ, ਇੱਥੋਂ ਆਪਾਂ 6, ਅੱਧਾ ਇੰਚ ਘਟਾ ਕੇ ਰੱਖਣਾ। ਜਿੰਨਾ ਵੀ ਉੱਪਰ ਤੁਸੀਂ ਤੀਰਾ ਰੱਖਦੇ ਹੋ, 7, 8, ਜਿੰਨਾ ਵੀ ਰੱਖਦੇ ਹੋ, ਉਹ ਚੋਂ ਨੀਚੇ ਆਪਾਂ ਅੱਧਾ ਇੰਚ ਘਟਾ ਕੇ ਕਾਟ ਪਾਉਣੀ ਹੈਗੀ। ਉਹਦੇ ਨਾਲ ਜਿਹੜੀ ਮੋਢੇ ਦੀ ਸ਼ੇਪ ਆ ਉਹ ਜੀ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਹੈਗੀ। ਹਲੋ ਜੀ, ਆਹ ਵਾਲੀ ਸ਼ੇਪ ਆਪਣੀ ਰੈਡੀ ਹੋ ਗਈ ਆ, ਬਾਕਸ ਬਣ ਗਿਆ। ਹੁਣ ਆਪਾਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਅੱਧਾ ਇੰਚ ਦੀ ਆਪਾਂ ਉੱਪਰ ਕਾਟ ਪਾ ਦੇਣੀ ਆ। ਆਹ ਪਾਤੀ, ਇਹ ਆਪਾਂ ਇਦਾਂ ਤਿਰਛੀ ਪਾਉਣੀ ਆ। ਆਹ ਦੇਖੋ, ਆਹ ਲਓ ਜੀ, ਠੀਕ ਆ ਜੀ। ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀ ਕਾਟ। ਜਿਹੜੀ ਫਰੰਟ ਵਾਲੀ ਕਾਟ ਆ ਗਈ, ਦੇਖੋ ਇਹ ਪਾਵਾਂਗੇ ਆਪਾਂ 1 ਇੰਚ ਤੇ, ਜਿਹੜੀ ਬੈਕ ਵਾਲੀ ਹੈਗੀ ਇਹ ਪਾਵਾਂਗੇ 2 ਇੰਚ ਤੇ। ਠੀਕ ਆ ਜੀ, ਫਰੰਟ ਵਾਲੀ 1 ਤੇ ਬੈਕ ਵਾਲੀ 2 ਤੇ। ਹੁਣ ਦੇਖੋ ਆਪਾਂ ਕੀ ਕਰਨਾਗਾ, ਹੁਣ ਆਪਾਂ ਲੈਣਾ ਜੀ ਆਪਣਾ ਬ੍ਰੈਸਟ ਦਾ ਨਾਪ। ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ 19 ਇੰਚ, 19 ਦਾ ਅੱਧ ਹੋ ਗਿਆ ਜੀ 9.5 ਇੰਚ, ਠੀਕ ਹੈ ਜੀ। ਆਪਾਂ ਇੱਥੇ 9.5 ਤੇ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਇਹ ਇੱਥੇ ਆਪਾਂ 9.5 ਇੰਚ ਤੇ ਮਾਰਕ ਕਰਨਾ ਗਾ। ਲਓ ਜੀ, ਠੀਕ ਹੈ ਜੀ। ਇੱਥੇ 9.5 ਇੰਚ ਤੇ ਮਾਰਕ ਕਰਕੇ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ। ਆ ਲਓ ਜੀ, ਇਹਦਾ ਹਾਫ ਕਰ ਲਿਆ। ਉੱਪਰਲੀ ਕਾਟ ਆ ਜਿਹੜੀ ਇਹ ਪਾਵਾਂਗੇ ਜੀ ਆਪਾਂ 5 ਇੰਚ ਤੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਦਵਾਂਗੇ ਗਲਾਈ। ਆ ਲਓ ਜੀ, ਆ ਲਓ ਜੀ, ਆਹ ਫਰੰਟ ਵਾਲੀ ਕਾਟ ਹੋ ਗਈ, ਆਹ ਹੋ ਗਈ ਜੀ ਆਪਣੀ ਬੈਕ ਵਾਲੀ ਕਾਟ। ਐਨੇ ਹਿੱਸੇ 'ਚ ਆਪਾਂ ਆਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਕਾਟ ਪਾਉਣੀ, ਉੱਪਰਲੀ ਤਿਰਸੀ ਕਾਟ ਪਾਉਣੀ। ਹੁਣ ਆਪਾਂ ਰੱਖਣੀ ਆ ਜੀ ਸਾਈਡ ਸਿਲਾਈ। ਸਾਈਡ ਸਿਲਾਈ ਰੱਖਾਂਗੇ ਦੇਖੋ ਜੀ ਆਪਾਂ 22 ਇੰਚ ਤੇ, ਠੀਕ ਹੈ ਜੀ। 22 ਇੰਚ ਤੇ ਸਾਈਡ ਸਿਲਾਈ ਰੱਖ ਲਈ। ਤੇ ਜਿਹੜੀ ਆਪਣਾ ਕਮਰ ਆ ਗਈ, ਕਮਰ ਰੱਖਾਂਗੇ ਆਪਾਂ 14.5 ਇੰਚ ਤੇ, ਠੀਕ ਹੈ ਜੀ। ਇਹਨਾਂ ਨੂੰ ਜੀ ਆਪਾਂ ਸਕੇਲ ਦੀ ਹੈਲਪ ਨਾਲ ਦੇਖੋ, ਵੈਸੇ ਤਾਂ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਐਦਾਂ ਹੀ ਨਿਸ਼ਾਨ ਲੱਗ ਜਾਂਦੇ ਹੁੰਦੇ ਆ, ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ ਆਪਾਂ ਸਕੇਲ ਦੇ ਨਾਲ ਲਾਈਨਾਂ ਬਣਾ ਕੇ ਵੀ ਦਿਖਾਵਾਂਗੇ ਤੁਹਾਨੂੰ। ਆ ਦੇਖੋ, ਆਹ ਹੋ ਗਈ ਹਿੱਪ, ਆਹ ਹੋ ਗਈ ਕਮਰ, ਆਹ ਹੋ ਗਈ ਜੀ ਆਪਣੀ ਬ੍ਰੈਸਟ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਰੱਖਣੀ ਹੈ ਜੀ ਕਮਰ, ਠੀਕ ਹੈ ਜੀ। ਕਮਰ ਹੈਗੀ ਹੈ ਇਹਨਾਂ ਦੀ 15 ਇੰਚ, 15 ਦਾ ਅੱਧ ਹੋ ਗਿਆ 7.5 ਇੰਚ, ਠੀਕ ਹੈ ਜੀ। ਇਹ ਬ੍ਰੈਸਟ ਦੇ ਵਿੱਚ ਆਪਾਂ ਬ੍ਰੈਸਟ ਵਧਾ ਕੇ ਰੱਖਣੀ ਹੁੰਦੀ ਆ। ਦੇਖੋ ਜੀ, ਆਪਾਂ 1 ਇੰਚ ਵਧਾ ਕੇ ਵੀ ਰੱਖ ਸਕਦੇ ਆ, ਆਪਾਂ ਅੱਧਾ ਇੰਚ, ਜਿਨ੍ਹਾਂ ਨੂੰ ਕਾਫੀ ਜ਼ਿਆਦਾ ਟਾਈਟ ਫਿਟਿੰਗ ਚਾਹੀਦੀ ਹੁੰਦੀ ਹੈਗੀ, ਠੀਕ ਹੈ, ਜੋ 1 ਇੰਚ ਵਧਾ ਕੇ ਰੱਖ ਲਓ, ਕਿਉਂਕਿ ਪਲੇਟਸ 'ਚ ਜੇ ਜ਼ਿਆਦਾ ਕੱਪੜਾ ਦਵਾਂਗੇ ਆਪਾਂ ਤਾਂ ਕੀ ਹੋਊਗਾ, ਆਪਣੀ ਕਮਰ ਕੋਲੋਂ ਜਿਹੜੀ ਫਿਟਿੰਗ ਆ ਉਹ ਬਿਲਕੁਲ ਪਰਫੈਕਟ ਬਣ ਕੇ ਆਉਂਦੀ ਹੈਗੀ, ਠੀਕ ਆ। ਹੁਣ ਇਹਨਾਂ ਦੀ ਦੇਖੋ ਕਮਰ ਹੈਗੀ ਆ 7.5 ਇੰਚ, ਆਪਾਂ ਇਹਦੀ ਕਟਿੰਗ ਕਰਾਂਗੇ 8 ਇੰਚ ਤੇ। ਮਾਰਕ ਕਰ ਲਿਆ ਆਪਾਂ 8 ਇੰਚ ਤੇ, ਠੀਕ ਹੈ ਜੀ। ਵਧਾ ਕੇ ਰੱਖਣਾ ਕਿਉਂਕਿ ਪਲੇਟਸ 'ਚ ਆਊਗਾ। ਜੇ ਆਪਾਂ ਇੱਥੇ ਵਧਾ ਕੇ ਅੱਧਾ ਇੰਚ ਜਾਂ 1 ਇੰਚ ਵਧਾ ਕੇ ਨਹੀਂ ਰੱਖਾਂਗੇ, ਫਿਰ ਜਦੋਂ ਆਪਾਂ ਪਲੇਟਸ ਪਾ ਲਈਆਂ ਤਾਂ ਆਪਣਾ ਸਾਈਜ਼ ਟਾਈਟ ਹੋ ਜਾਊਗਾ। ਤੇ ਇਹਨਾਂ ਦੀ ਹਿੱਪ ਹੈਗੀ ਆ ਜੀ 20 ਇੰਚ, ਇਹਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨੀ ਹੈਗੀ ਆ ਉਹ ਤੇ ਮਾਰਕ ਕਰ ਲੈਣਾ। ਹੁਣ ਆਪਾਂ ਜੀ ਸਕੇਲ ਦੀ ਹੈਲਪ ਦੇ ਨਾਲ ਇੱਥੇ ਮਿਲਾ ਲੈਣਾ। ਦੇਖੋ, ਮੇਰੀਆਂ ਕਈ ਭੈਣਾਂ ਨੂੰ ਪ੍ਰੋਬਲਮ ਹੁੰਦੀ ਆ ਵੀ ਉਹ ਕਾਟਾਂ ਵੀ ਪਾ ਲੈਂਦੀਆਂ ਨੇ, ਸਾਰਾ ਕੁਝ ਸਹੀ ਆ ਜਾਂਦਾ, ਪਰ ਫਿਰ ਵੀ ਉਹਨਾਂ ਦੇ ਆਹ ਹਿੱਸੇ 'ਚ ਆਰਮ ਹੋਲ 'ਚ ਝੋਲ ਪੈਂਦਾ ਗਾ, ਆਹ ਹਿੱਸੇ 'ਚ ਜੀ ਗੋਝ ਜੀ ਬਣ ਜਾਂਦੀ ਆ। ਉਹ ਕਿਉਂ ਬਣਦੀ ਆ? ਦੇਖੋ, ਆਪਾਂ ਇਦਾਂ ਨਿਸ਼ਾਨ ਲਾ ਲਿਆ, ਆ ਦੇਖੋ, ਆ ਲਾ ਲਿਆ ਜੀ, ਆ ਬਿਲਕੁਲ ਤਿਰਸਾ ਜਾ ਰਿਹਾ। ਜਦੋਂ ਆਪਾਂ ਕਮੀਜ਼ ਪਾ ਲੈਂਦੇ ਆ, ਆਪਣੀ ਬਾਂਹ ਜੜੀ ਜਾਂਦੀ ਹੈ, ਤਾਂ ਆਹ ਹਿੱਸੇ 'ਚ ਜਿਹੜੀ ਆਹ ਵਾਲਾ ਦੇਖੋ, ਆਹ ਤਕੋਨੀ ਜੀ ਸ਼ੇਪ ਹੋ ਗਈ, ਇਹ ਕੱਪੜਾ ਇਕੱਠਾ ਹੋਣ ਲੱਗ ਜਾਂਦਾ, ਗੋਝ ਪੈਣ ਲੱਗ ਜਾਂਦੀ ਹੈ। ਇਹਦੇ ਲਈ ਆਪਾਂ ਕੀ ਕਰਨਾ, ਦੇਖੋ 2 ਇੰਚ ਕੱਪੜਾ ਛੱਡ ਲਓ ਇੱਥੇ ਤੱਕ, 2 ਇੰਚ ਹੋ ਗਿਆ। ਇੱਥੇ ਆਪਾਂ ਜੀ ਜਦੋਂ ਸਿਲਾਈ ਲਾਉਣੀ ਆ, ਆਪਾਂ ਗੋਲਾਈ 'ਚ ਲਾਉਣੀ ਆ। ਆਹ ਦੇਖੋ, ਆਹ ਲਓ ਜੀ, ਇਸ ਤਰ੍ਹਾਂ। ਆ ਜਿਹੜਾ ਇੰਨਾ ਕੁ ਅੱਧੇ ਤੋਂ ਵੀ ਘੱਟ ਆ ਇੱਧਰ ਹਿੱਸਾ ਰਹਿ ਗਿਆ, ਇਹ ਘਟਾਉਣ ਦੇ ਨਾਲ ਆਪਣੀ ਜਿਹੜੀ ਫਿਟਿੰਗ ਆ ਗਈ ਉਹ ਟਾਈਟ ਨਹੀਂ ਹੋਊਗੀ। ਵੀ ਆਪਾਂ ਇੰਨਾ ਵੀ ਜਿੰਨੀ ਆਪਣੀ ਬ੍ਰੈਸਟ ਸੀ ਆਪਾਂ ਉਨੀ ਰੱਖ ਕੇ ਓਨਾ ਘਟਾ ਲਿਆ ਜੀ, ਟਾਈਟ ਨਹੀਂ ਹੋਊ। ਜਦੋਂ ਆਪਾਂ ਆਹ ਵਾਲੇ ਹਿੱਸੇ 'ਚ ਗੁਲਾਈ ਦੇ ਦਾਂਗੇ ਨਾ, ਇਸ ਤਰ੍ਹਾਂ ਇੱਦਾਂ ਗੁਲਾਈ 'ਚ ਸਿਲਾਈ ਮਾਰਾਂਗੇ, ਤਾਂ ਆਪਣੀ ਜਿਹੜੀ ਫਿਟਿੰਗ ਆ ਗਈ ਉਹ ਬਿਲਕੁਲ ਪਰਫੈਕਟ ਉੱਭਰ ਕੇ ਆਊਗੀ। ਆ ਲਓ ਜੀ, ਇਸ ਤਰ੍ਹਾਂ ਮੈਂ ਤੁਹਾਨੂੰ ਸਿਲਾਈ ਲਾ ਕੇ ਵੀ ਦਿਖਾਇਆ ਹੋਇਆ ਵੀਡੀਓਜ਼ ਦੇ ਵਿੱਚ, ਸਿਲਾਈ ਵਾਲੀ ਵੀਡੀਓਜ਼ ਦੇ ਵਿੱਚ ਵੀ ਇੱਦਾਂ ਆਪਾਂ ਸਿਲਾਈ ਲਗਾਉਣੀ ਆ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਦੇਖੋ, ਪਲੇਟਸ ਪਾਉਣੀਆਂ ਨੇ ਆਪਾਂ ਇਹਨਾਂ ਦੀਆਂ 12 ਇੰਚ ਤੇ, ਬਣਨ ਤੋਂ ਬਾਅਦ ਇਹ 11.5 ਇੰਚ ਤੇ ਤਿਆਰ ਰਹਿ ਜਾਣਗੀਆਂ। ਤੇ ਨੀਚੇ ਨੂੰ ਇਹਨਾਂ ਦੀ ਆਪਾਂ ਲੰਬਾਈ ਰੱਖਣੀ ਆ 7 ਇੰਚ ਤੇ ਇਹਨਾਂ ਦੀ ਚੌੜਾਈ ਰੱਖਣੀ ਆ ਜੀ ਆਪਾਂ 3.5 ਇੰਚ। ਸਕੇਲ ਦੀ ਹੈਲਪ ਨਾਲ ਆਪਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਸ, ਠੀਕ ਹੈ ਜੀ। ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ, ਕੋਈ ਜ਼ਿਆਦਾ ਆਪਾਂ ਨੂੰ ਉਲਝਣ 'ਚ ਪੈਣ ਦੀ ਜ਼ਰੂਰਤ ਨਹੀਂ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਸਾਤੋਂ ਪਲੇਟਸ ਸਹੀ ਨਹੀਂ ਪੈਂਦੀਆਂ। ਦੇਖੋ ਜੀ, ਪਲੇਟਸ ਜਦੋਂ ਆਪਾਂ ਉਹਨਾਂ ਦੀ ਮਾਰਕਿੰਗ ਸਹੀ ਕਰਾਂਗੇ, ਆਪਣੀਆਂ ਪਲੇਟਸ ਸਹੀ ਮਾਰਕਿੰਗ ਕਰਕੇ ਜਿੱਥੇ ਜਿੱਥੇ ਆਪਣੀਆਂ ਨਿਸ਼ਾਨ ਲਾਏ ਹੋਏ ਨੇ ਇਹਨਾਂ ਦੇ ਉੱਪਰ ਉੱਪਰ ਆਪਾਂ ਸਿਲਾਈ ਲਗਾਵਾਂਗੇ, ਆਪਣੀ ਪਲੇਟਸ ਬਿਲਕੁਲ ਸਹੀ ਪੈਣਗੀਆਂ। ਹੁਣ ਆਪਾਂ ਸਾਈਡ ਵਾਲੀ ਪਲੇਟ ਪਾਉਣੀ ਆ। ਦੇਖੋ, ਇੱਥੇ ਇੰਚੀ ਟੇਪ ਰੱਖ ਲਓ, ਆਹ ਵਾਲੇ ਹਿੱਸੇ ਦੇ ਨਾਲ ਮਿਲਾ ਲਓ ਇਹਨੂੰ, ਠੀਕ ਹੈ ਜੀ। ਇਹਦੇ ਨਾਲ ਮਿਲਾ ਲਿਆ ਆਪਾਂ ਤੇ ਇੱਥੇ 2 ਇੰਚ ਤੇ ਆਹ ਨਿਸ਼ਾਨ ਲਾ ਲਿਆ, ਇਹਨੂੰ ਐਦਾਂ ਮਿਲਾ ਦਿਓ। ਇਹਦੇ ਨਾਲ ਨਹੀਂ ਮਿਲਾਉਣਾ ਆਪਾਂ ਐਦਾਂ, ਕਿਉਂਕਿ ਇਹ ਪਤਾ ਕਿ ਇਹ ਪਲੇਟ ਪਾਉਣ ਦਾ ਕੀ ਫਾਰਮੂਲਾ ਹੁੰਦਾ ਵੀ ਜਿਹੜੀ ਆਹ ਵਾਲਾ ਹਿੱਸਾ ਹੁੰਦਾ ਇੱਥੋਂ ਤੋਂ ਲੈ ਕੇ ਇੱਥੇ ਤੱਕ, ਇਹਦੇ ਹਾਫ ਚੋਂ ਚੱਕੀ ਦਾ ਹੁੰਦਾ। ਆਹ ਦੇਖੋ, ਆਪਣੇ ਆਪ ਇਹਦਾ ਹਾਫ ਹੋ ਗਿਆ ਜੀ। ਇਹ ਆਹ ਵਾਲੀ ਸਾਈਡ ਹੋ ਗਈ ਤੇ ਆਹ ਵਾਲੇ ਕਾਰਨਰ ਨੂੰ ਆਹ ਵਾਲੇ ਕਾਰਨਰ ਨਾਲ ਆਪਾਂ ਐਦਾਂ ਮਿਲਾ ਦੇਣਾ, ਇਹ 'ਚ ਵੀ 2 ਇੰਚ ਦਾ। ਆਹ ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਣੇ ਆ।
ਆਹ ਲਓ ਜੀ, ਆਪਣਾ ਪਿਛਲਾ ਹਿੱਸਾ ਜਿਹੜਾ ਉਹ ਆਪਾਂ ਕੱਢਤਾ। ਉਹ ਕੱਢਣ ਤੋਂ ਬਾਅਦ ਆਪਾਂ ਫਰੰਟ ਵਾਲੀ ਕਾਟ ਪਾ ਲੈਣੀ ਹੈ। ਤੁਸੀਂ ਚਾਹੋ ਤਾਂ ਫਰੰਟ ਵਾਲੀ ਕਾਟ ਜਦੋਂ ਆਪਾਂ ਸਿਲਾਈ ਕਰਨੀ ਆ ਉਦੋਂ ਵੀ ਪਾ ਸਕਦੇ ਹੋ। ਜੀ, ਆਹ ਪੈ ਗਈ ਫਰੰਟ ਵਾਲੀ ਕਾਟ। ਹੁਣ ਆਪਾਂ ਕੀ ਕਰਨਾ, ਕਮੀਜ਼ ਨੂੰ ਇਦਾਂ ਫੜਨਾ, ਇਦਾਂ ਫੜ ਕੇ ਇਦਾਂ ਮਿਲਾ ਕੇ ਸਾਰੀਆਂ ਜਿਹੜੀਆਂ ਆਹ ਕੱਪੜਾ ਗਾ ਇਹਦੀਆਂ ਤਹਿਾਂ ਆਪਸ 'ਚ ਕਟਿੰਗ ਵਾਲੀਆਂ ਮਿਲੀਆਂ ਹੋਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ, ਤੇ ਇਹਨਾਂ ਨੂੰ ਇਦਾਂ ਕਰ ਦੇਣਾ ਆਪਾਂ। ਆਹ ਦੇਖੋ ਜੀ, ਸਾਰੀਆਂ ਨਿਸ਼ਾਨੀਆਂ ਥੋੜੀਆਂ ਜਿਹੀਆਂ ਹਲਕੀਆਂ ਨੇ, ਇੱਧਰ ਆ ਗਈਆਂ। ਇਹਨਾਂ ਨੂੰ ਆਪਾਂ ਚਾਕ ਦੀ ਹੈਲਪ ਨਾਲ ਗਾੜ੍ਹੀਆਂ ਕਰ ਲੈਣਾ। ਹੁਣ ਆਪਾਂ ਕੀ ਕਰਨਾ, ਹੁਣ ਜੀ ਆਪਾਂ ਪਿਛਲੇ ਪਾਸੇ ਦੀ ਕਟਿੰਗ ਕਰਨੀ ਆ। ਦੇਖੋ ਜੀ, ਆਪਣਾ ਪਿਛਲਾ ਪੱਲਾ ਗਾ, 2.5 ਇੰਚ ਆਪਾਂ ਗਲੇ ਦੀ ਚੌੜਾਈ ਰੱਖਣੀ ਆ ਤੇ ਨੀਚੇ ਨੂੰ ਜਿਹੜਾ ਆਪਣਾ ਗਲਾ ਗਾ ਇਹ ਆਪਾਂ 5 ਇੰਚ ਤਿਆਰ ਰੱਖਣਾ ਗਾ। ਆਪਾਂ 5.5 ਇੰਚ ਤੇ ਕਟਿੰਗ ਕਰਾਂਗੇ। 5.25 ਇੰਚ ਆਪਣਾ ਗਲਾ ਰੈਡੀ ਰਹਿ ਜਾਊਗਾ। ਇਸ ਤਰ੍ਹਾਂ ਜੀ ਆਪਾਂ ਗਲਾਈ ਦੇ ਦੇਣੀ ਆ। ਲਓ ਜੀ, ਤੇ ਹੁਣ ਆਪਾਂ ਇਸ ਤਰ੍ਹਾਂ ਕਰ ਦੇਣੀ ਆ ਜੀ ਇਹਦੀ ਕਟਿੰਗ। ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਪਿਛਲੀਆਂ ਪਲੇਟਸ। ਇਹ ਵੀ ਜੀ ਆਪਾਂ 12 ਇੰਚ ਤੇ ਪਾਉਣੀਆਂ ਨੇ ਤੇ ਨੀਚੇ ਨੂੰ ਇਹਨਾਂ ਦੀ ਲੈਂਥ ਫਰੰਟ ਵਾਲੀ ਨਾਲੋਂ 1.5 ਇੰਚ ਜ਼ਿਆਦਾ ਰੱਖਣੀ ਆ। ਫਰੰਟ ਵਾਲੀ ਕੀਤੀ ਸੀ ਜੀ ਆਪਾਂ 7 ਇੰਚ ਤੇ, ਠੀਕ ਆ। ਇਹ ਆਪਾਂ ਜੀ 1.5 ਇੰਚ, 8.5 ਇੰਚ ਤੇ ਆਪਾਂ ਇਹਦਾ ਮਾਰਕ ਕਰਾਂਗੇ ਤੇ ਇਹਦੀ ਚੌੜਾਈ ਆਪਾਂ ਸੇਮ ਰੱਖਣੀ ਆ 3.5 ਇੰਚ। ਇਹ ਆਪਾਂ ਜੀ ਵਧਾ ਕੇ ਤਾਂ ਕਰਦੇ ਹੁੰਨੇ ਆ, ਵਧਾ ਕੇ ਕਰਨ ਦੇ ਨਾਲ ਜਿਹੜੀ ਆਪਣੇ ਪਿਛਲੇ ਕਮਰ ਤੇ ਨਾ, ਪਿਛਲੇ ਪੱਲੇ ਦੇ ਕਮਰ ਤੇ ਆ ਪਲੋਈਆਂ ਤੋਂ ਨੀਚੇ ਇੱਕ ਨਾ ਬੁਲਬੁਲਾ ਜਿਹਾ ਬਣ ਜਾਂਦਾ, ਕਮੀਜ਼ ਖੜਾ ਖੜਾ ਰਹਿਣ ਲੱਗ ਜਾਂਦਾ, ਗੋਝ ਜਿਹੀ ਪੈ ਜਾਂਦੀ ਆ, ਉਹ ਨਹੀਂ ਪੈਂਦੀ ਹੈਗੀ ਜੀ। ਬਹੁਤ ਸੋਹਣੀ ਪਿੱਛੋਂ ਵੀ ਫਿਟਿੰਗ ਆਉਂਦੀ ਹੈ ਜੀ। ਹੁਣ ਆਪਾਂ ਕੀ ਕਰਨਾ, ਆਪਾਂ ਇੱਥੇ ਇੰਚੀ ਟੇਪ ਦਾ ਤਿੱਖਾ ਹਿੱਸਾ ਰੱਖ ਲੈਣਾ, ਰੱਖ ਕੇ ਇੱਧਰ ਨਿਸ਼ਾਨ ਲਾ ਲੈਣਾ, ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਲਾ ਲੈਣਾ। ਇੱਧਰ ਦੇਖੋ, ਇਹ ਵਾਲੀਆਂ ਨਿਸ਼ਾਨੀਆਂ ਲੱਗ ਗਈਆਂ, ਇੱਕ ਆ ਸੀ ਤੇ ਇੱਕ ਆ ਸੀ। ਇਹਨਾਂ ਨੂੰ ਆਪਾਂ ਆਪਸ 'ਚ ਐਦਾਂ ਮਿਲਾ ਲੈਣਾ ਜੀ, ਠੀਕ ਹੈ ਜੀ। ਆਹ ਦੇਖੋ, ਆਪਣੀ ਕੁੜਤੀ ਦੀ ਹੋ ਗਈ ਕਟਿੰਗ ਵੀ ਹੋ ਗਈ ਤੇ ਮਾਰਕਿੰਗ ਵੀ ਹੋ ਗਈ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਾਂਗੇ। ਦੇਖੋ ਜੀ, ਇਹ ਜਿਹੜਾ ਕਮੀਜ਼ ਦੇ ਉੱਪਰਲੀ ਸਾਈਡ ਤੋਂ ਕੱਪੜਾ ਬਚਿਆ ਹੈਗਾ, ਉਹਦੀਆਂ ਆਪਾਂ ਬਾਹਾਂ ਰੈਡੀ ਕੀਤੀਆਂ ਨੇ। ਜਿਹੜਾ ਸਾਈਡ ਤੋਂ ਕੱਪੜਾ ਬਚਿਆ, ਦੇਖੋ ਕਈ ਵਾਰੀ ਜਦੋਂ ਆਪਣਾ ਨਾ ਘੇਰਾ ਘੱਟ ਹੁੰਦਾ ਤਾਂ ਕੱਪੜਾ ਸਾਈਡ ਤੋਂ ਵਧੀਆ ਲਹਿ ਜਾਂਦਾ। ਇਹਦਾ ਤੁਸੀਂ ਜੀ ਆਪਣੇ ਬੱਚੇ ਦੀ, ਗੁੜੀਆ ਦੀ ਫਰੋਕ ਵਗੈਰਾ ਰੈਡੀ ਕਰ ਸਕਦੇ ਹੋਗੇ, ਠੀਕ ਹੈ ਜੀ। ਆਹ ਦੇਖੋ, ਆਹ ਗਾ। ਹੁਣ ਆਪਾਂ ਬਾਹਾਂ ਕਟਿੰਗ ਕਰਨ ਖਾਤਰ ਕੀ ਲੈਣਾ ਕਰਨਾ, ਦੇਖੋ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਘੇਰਾ ਦਿਖਾਉਣੇ ਆਂਗੇ। 11 ਇੰਚ ਹੈਗਾ ਜੀ, ਠੀਕ ਆ ਜੀ। ਇਹ ਚਾਰ ਤਹਿਆਂ 'ਚ ਪਿਆ, ਦੋਵੇਂ ਬਾਹਾਂ ਇਕੱਠੀਆਂ ਨੇ। ਹੁਣ ਆਪਾਂ ਕੀ ਕਰਨਾ, ਦੇਖੋ ਜੀ, ਜਦੋਂ ਨਾ ਵੀ ਆਪਣਾ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਸਾਡਾ ਕੱਪੜਾ ਵੱਧ ਘੱਟ ਜਾਂਦਾ, ਆਪਾਂ ਉਹਦੀ ਖਾਤਰ ਮੋਢਾ ਨਾਪਣਾ ਕਿਵੇਂ ਆ। ਇੰਨਾ ਆਊ ਦੇਖੋ ਜੀ ਆਪਣਾ ਸਿਲਾਈ 'ਚ, ਆਪਾਂ ਇੱਥੇ ਇੰਚੀ ਟੇਪ ਰੱਖਣਾ, ਇੱਥੇ ਰੱਖ ਕੇ ਐਦਾਂ ਘੁਮਾਈ ਜਾਣਾ। ਆ ਲਓ ਜੀ, 8.75 ਇੰਚ ਆਇਆ ਹੈਗਾ, ਠੀਕ ਆ ਜੀ। 8.75 ਇੰਚ ਆਪਣਾ ਮੋਢਾ ਤਿਆਰ ਹੈਗਾ। ਕਈ ਵਾਰੀ ਨਾ ਜਦੋਂ ਆਪਾਂ ਐਦਾਂ ਨਾਪਦੇ ਆ, ਦੇਖੋ ਭੈਣੇ, ਫੇਰ ਹੀ ਕਈ ਵਾਰੀ ਵੱਧ ਘੱਟ ਜਾਂਦਾ, ਤੇ ਨਹੀਂ ਜਦੋਂ ਆਪਾਂ ਸਹੀ ਤਰੀਕੇ 'ਚ ਨਾਪਾਂਗੇ ਤਾਂ ਆਪਾਂ ਨੂੰ ਜਿੰਨਾ ਹੋਊਗਾ ਉਨਾ ਹੀ ਆਊਗਾ, ਠੀਕ ਆ ਜੀ। 8.75 ਇੰਚ ਆਇਆ ਹੈਗਾ। ਦੇਖੋ ਜੀ, 8.75 ਸੀਗਾ, ਆਪਾਂ ਇਹਦੇ ਵਿੱਚੋਂ ਅੱਧਾ ਇੰਚ ਘਟਾ ਕੇ ਕਟਿੰਗ ਕਰਨੀ ਆ, ਆਪਾਂ 8.25 ਇੰਚ ਤੇ ਕਟਿੰਗ ਕਰਾਂਗੇ, ਠੀਕ ਆ ਜੀ। ਤੁਸੀਂ ਜਿੰਨਾ ਤੁਹਾਡਾ ਮੋਢਾ ਜਿਵੇਂ 8.75 ਇੰਚ ਆਇਆ, ਉਹ ਤੋਂ 1.5 ਇੰਚ ਜ਼ਿਆਦਾ ਲੈ ਸਕਦੇ ਹੋ। ਮੈਂ ਜਿੰਨਾ ਕੱਪੜਾ ਸੀਗਾ ਉਨਾ ਹੀ ਰੱਖ ਲਿਆ, ਠੀਕ ਆ ਜੀ। 8.25 ਤੇ ਕੀਤੀ ਆਪਾਂ ਕਟਿੰਗ। ਇੱਧਰ ਨੂੰ ਹਰ ਇੱਕ ਸਾਈਜ਼ 'ਚ ਜੀ ਜਿਹੜੀ ਕਾਟ ਆ ਗਈ, ਉਹ 3 ਇੰਚ ਤੇ ਹੀ ਪੈਂਦੀ ਹੈਗੀ, 3 ਇੰਚ ਤੇ। ਤੇ ਉੱਪਰੋਂ ਜਿਹੜੀ ਆਪਣੀ ਗਲਾਈ ਹੈਗੀ, ਉਹ ਆਊਗੀ ਜੀ 2.5 ਇੰਚ ਤੇ ਪੈਂਦੀ ਹੈਗੀ ਹਰ ਇੱਕ ਸਾਈਜ਼ 'ਚ, ਬੱਚਿਆਂ ਨੂੰ ਛੱਡ ਕੇ ਲੇਡੀਜ਼ ਸੂਟ 'ਚ 2.5 ਇੰਚ ਤੇ। ਫਿਰ ਆਪਾਂ ਕੀ ਕਰਨਾ, ਇਹ ਤੋਂ ਬਾਅਦ ਇਹ ਐਦਾਂ ਮਿਲਾ ਲੈਣਾ। ਲਓ ਜੀ, ਐਦਾਂ ਮਿਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ, ਇਹ ਇਸ ਤਰ੍ਹਾਂ ਹਾਫ ਆਪਾਂ ਇੱਥੇ ਤੱਕ ਹੀ ਕਰਨਾ ਗਾ, ਠੀਕ ਹੈ ਜੀ। ਇਹਦਾ ਹਾਫ ਕਰਨ ਤੋਂ ਬਾਅਦ ਦੇਖੋ, ਆਪਾਂ ਬਾਂਹ 'ਚ 1 ਇੰਚ ਦੀ ਕਾਟ ਪਾਈ ਆ ਨਾ ਇੱਥੇ 1 ਇੰਚ ਦੀ, ਆਪਾਂ ਇਹਦੇ ਵਿੱਚ ਵੀ 1 ਇੰਚ ਦੀ ਹੀ ਕਾਟ ਪਾਉਣੀ ਆ। ਲਓ, ਠੀਕ ਹੈ ਜੀ, 1 ਇੰਚ ਦੀ ਆ ਦੇਖੋ, 1 ਇੰਚ ਦੀ ਹੋ ਗਈ ਕਾਟ। ਹੁਣ ਆਪਾਂ ਗਲਾਈ ਦੇਣੀ ਆ। ਗਲਾਈ ਜਦੋਂ ਆਪਾਂ ਦੇਣੀ ਆ, ਆਪਾਂ ਇਦਾਂ ਸਿਰੇ ਤੋਂ ਦੇਣੀ ਹੈਗੀ। ਲਓ ਜੀ, ਆ ਹੋ ਗਈ ਜੀ ਆਪਣੀ ਅੱਗੇ ਵਾਲੀ ਗਲਾਈ, ਠੀਕ ਆ ਜੀ। ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਹੁਣ ਆਪਾਂ ਇਹਦੀ ਕਰ ਦੇਣੀ ਆ ਕਟਿੰਗ। ਲਓ ਜੀ, ਹੁਣ ਆਪਾਂ ਜਦੋਂ ਨਾ ਫਰੰਟ ਵਾਲੀ ਕਾਟ ਪਾਉਣੀ ਹੈਗੀ, ਜਦੋਂ ਆਪਾਂ ਪਾਉਣੀ ਆ, ਦੇਖੋ ਜੀ, ਫਰੰਟ ਵਾਲੀ ਕਾਟ ਆਪਾਂ ਦੋ ਪੱਲੇ ਪਿੱਛੇ ਛੱਡ ਦੇਣੇ ਆ, ਦੋ ਚੱਕ ਲੈਣੇ ਆ। ਜਦੋਂ ਦੋ ਜਿਹੜੇ ਚੱਕਣੇ ਆ, ਉਹ ਦੋਵੇਂ ਦੇਖੋ, ਆ ਵੀ ਸਿੱਧਾ ਪ੍ਰਿੰਟ ਆ, ਵੀ ਸਿੱਧਾ ਪ੍ਰਿੰਟ ਆ, ਇਹ ਆਪਸ 'ਚ ਜੁੜੇ ਹੋਏ ਨੇ। ਫਿਰ ਜਿਹੜੀ ਆ ਕਾਟ ਆ, ਦੋਵੇਂ ਫਰੰਟ ਵਾਲੇ ਪਾਸੇ ਹੀ ਆਊ ਦੋਵੇਂ ਬਾਹਾਂ 'ਚ। ਲਓ ਜੀ, ਠੀਕ ਆ ਜੀ, ਆ ਪੈ ਗਈ ਆਪਣੀ ਕਾਟ। ਦੇਖੋ ਜੀ, ਆਹ ਪੈ ਗਈ ਆਪਣੀ ਬਾਂਹ ਦੀ ਕਾਟ। ਇਸ ਤਰ੍ਹਾਂ ਜੀ ਆਪਣੀ ਬਾਂਹ ਦੀ ਕਾਟ ਪੈ ਜਾਂਦੀ ਹੁੰਦੀ ਹੈਗੀ। ਤੇ ਜਿਹੜੀ ਆਪਣੀ ਬਾਂਹ ਦੀ ਲੰਬਾਈ ਰੱਖਣੀ ਹੈ, ਜਿੰਨੀ ਆਪਣੀ ਬਾਂਹ ਤਿਆਰ ਆ ਗਈ, ਉਦੋਂ 3 ਇੰਚ ਐਕਸਟਰਾ ਰੱਖ ਲਓ, 1 ਇੰਚ ਉੱਪਰ ਕਾਟ ਵਾਸਤੇ ਤੇ ਸਿਲਾਈ ਵਾਸਤੇ, ਤੇ 2 ਇੰਚ ਨੀਚੇ ਮੂਹਰੀ 'ਚ ਜਿਹੜੀ ਆਪਾਂ ਫੋਲਡ ਕਰਦੇ ਆ ਬਾਂਹ ਉਹਦੇ ਵਾਸਤੇ। ਆ ਦੇਖੋ ਜੀ, ਐ ਇੰਨਾ ਹਿੱਸਾ ਤਾਂ ਆਊਗਾ ਆਪਣਾ ਉੱਪਰ ਸਿਲਾਈ 'ਚ, ਆ ਗਿਆ ਇੰਨਾ। ਆ ਦੇਖੋ, ਲਓ, ਆਪਣੀ ਬਾਂਹ ਪੂਰੀ ਉਨੀ ਹੋਈ ਆ ਜਿੰਨੀ ਆਪਾਂ ਨੂੰ ਚਾਹੀਦੀ ਆ। ਦੇਖੋ, ਆ ਆਪਣੀ ਫਿਟਿੰਗ ਵਾਲੀ ਸਿਲਾਈ ਆ ਨਾ, ਇਹ ਐਦਾਂ ਲੱਗੇ, ਆ ਆਪਣੀ ਸਾਈਡ ਸਿਲਾਈ ਆ, ਆਪਣੀ ਬਾਂਹ ਦੀ ਫਿਟਿੰਗ ਆ, ਤੇ ਆਹ ਵਾਲਾ ਹਿੱਸਾ ਆ ਜਾਊਗਾ ਜੀ। ਦੇਖੋ, ਆਪਾਂ ਉੱਪਰ ਤੀਰਾ ਜਦੋਂ ਜੜਾਂਗੇ, ਆਹ ਦੇਖੋ ਜੀ, ਆਪਣੀ ਪੂਰੀ ਆ। ਜਦੋਂ ਆਪਾਂ ਬਾਂਹ ਦੀ ਤੇ ਮੋਢੇ ਵਾਲੀ ਸਿਲਾਈ ਲਾਵਾਂਗੇ, ਨਾ ਤਾਂ ਆਪਣਾ ਕੱਪੜਾ ਵਧੇ ਤੇ ਨਾ ਹੀ ਘਟੇ। ਦੇਖੋ ਜੀ, ਜੇ ਤੁਹਾਨੂੰ ਆਪਣੀ ਅੱਜ ਵਾਲੀ ਕਟਿੰਗ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. ਤੇ ਜਿਹੜੀਆਂ ਮੇਰੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਤੇ ਵੀਡੀਓਜ਼ ਨੂੰ ਦੇਖਦੀਆਂ ਨੇ ਜੀ, ਉਹਨਾਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।